ਅੱਜ ਤੋਂ ਚਾਰ ਪੰਜ ਦਿਨ ਪਹਿਲੇ ਡੀਸੀ ਮੈਡਮ ਨੂੰ ਅਸੀਂ ਮੰਗ ਪੱਤਰ ਦੇਣ ਗਏ ਸੀ। ਮੈਂ ਉਸ ਦਿਨ ਵੀ ਇਹ ਲਫ਼ਜ਼ ਕਹੇ ਸੀ ਕਿ ਜਨਤਾ ਦੇ ਵਿੱਚ ਬੇਚੈਨੀ,
ਸੋ ਜਿਹੜੇ ਸੇਵਾ ਕਰ ਰਹੇ ਨੇ ਵੀਰ, ਉਹਨਾਂ ਨੂੰ ਵੀ ਬੇਨਤੀ ਹੈ ਤੇ ਸਾਡੇ ਵਲੰਟੀਅਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਜਿਹੜਾ ਪ੍ਰਸ਼ਾਦਾ ਛਕਦਾ ਉਹਨੂੰ ਕਹੋ, ਭਰਾਵਾ, ਜਾ ਕੇ ਪੰਜਾਬ ਦੇ ਵਿੱਚ।
ਔਰ ਜਿਹੜੀ ਇਹ ਬੇਚੈਨੀ ਹੈ ਨਾ, ਇੱਕ ਤੂਫਾਨ ਆਉਣ ਤੋਂ ਪਹਿਲੇ ਦੀ ਜਿਵੇਂ ਸ਼ਾਂਤੀ ਹੁੰਦੀ ਹੈ ਨਾ, ਇਹ ਮੈਨੂੰ ਉਸ ਤਰ੍ਹਾਂ ਦੀ ਸ਼ਾਂਤੀ ਹੀ ਲੱਗਦੀ ਹੈ।
ਸੋ ਇਹ ਵਾਰੀ ਨਾਲ ਸਾਰਿਆਂ ਨੂੰ ਲੰਗਰ ਪ੍ਰਸ਼ਾਦਾ ਛਕ ਕੇ ਤੇ ਜਿਹੜਾ ਪੰਦਰਾਂ ਮਿੰਟਾਂ ਤੱਕ ਆਪਾਂ ਜਿਹੜਾ ਹੈ ਫਿਰ ਅੱਗੇ ਵਾਲੇ ਮਾਹੌਲ ਦੇ ਵਿੱਚ ਆਪਾਂ ਲੈ
ਇਹਨਾਂ ਨੂੰ ਸ਼ਾਂਤੀ ਲੱਗਦੀ ਹੈ, ਮੈਨੂੰ ਤੂਫਾਨ ਆਉਂਦਾ ਲੱਗਦਾ। ਔਰ ਮੈਨੂੰ ਮੈਂ ਚਾਹੁੰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਹ ਨਾ ਹੋਵੇ, ਕਿਉਂਕਿ ਆਲੇ ਦੁਆਲੇ ਬੰਗਲਾਦੇਸ਼ ਦੇਖ ਲਓ, ਸੀਰੀਆ ਦੇਖ ਲਓ।
ਤੇ ਸਾਡਾ ਸੋ
ਮੈਂ ਹੈਰਾਨ ਆ ਕਿ ਰਾਜੇ ਇੰਨੇ ਸਿਆਣੇ ਨਹੀਂ ਹੁੰਦੇ, ਰਾਜਿਆਂ ਦੇ ਸਲਾਹਕਾਰ ਬਹੁਤ ਸਿਆਣੇ ਹੁੰਦੇ। ਇਹ ਜਿਹੜੇ ਡੀਸੀ ਤੇ ਆਲਾ ਅਫਸਰ, ਇਹ ਇਹਨਾਂ ਦੇ ਸਲਾਹਕਾਰ ਹੈ। ਮੇਰਾ ਖਿਆਲ ਹੈ ਇਹ ਸਹੀ ਆਵਾਜ਼ ਏਰੀਆ ਦੀ ਨਹੀਂ ਪਹੁੰਚਾਉਂਦੇ ਕਿ ਅੱਗ ਜਿਹੜੀ ਹੈ ਕੱਖਾਂ ਦੇ ਓਹਲੇ ਬਲਦੀ ਪਈ ਹੈ, ਇਹਨੂੰ ਭੜਕਣ ਤੋਂ ਪਹਿਲੇ ਇਹਨੂੰ ਸ਼ਾਂਤ ਕਰਨਾ ਚਾਹੀਦਾ ਕਿਸਾਨਾਂ ਦੀਆਂ ਮੰਗਾਂ ਮੰਨ ਕੇ।
ਤੇ ਆ ਜਾਣ
ਇੱਕ ਕਿਸਾਨ ਬੈਠਾ ਲੀਡਰ, ਅੱਜ ਉਹਨੂੰ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ।
ਜਸਵੰਤ ਸਿੰਘ ਜੀ, ਉਹ ਆਉਣ ਤੇ ਆਪਣੇ ਪੰਜਾਬ ਦੇ।
ਮੈਂ ਹੈਰਾਨ ਆ, ਇਹਦਾ ਮਤਲਬ ਤਾਂ ਇਹ ਲੋਕ ਚਾਹੁੰਦੇ ਆ ਕਿ ਲੀਡਰ ਮਰ ਜਾਣ ਔਰ ਇਹ ਮੇਰਾ ਖਿਆਲ ਹੈ ਅੰਦੋਲਨ 'ਚ ਹੋਣੇ ਬੰਦ ਹੋ ਜਾਣਗੇ।
ਸੋ
ਜਦੋਂ ਕੋਈ ਲੀਡਰ ਮਰੇਗਾ, ਓਨੇ ਕਦਮ ਅਸੀਂ ਕ੍ਰਾਂਤੀ ਦੇ ਨੇੜੇ ਹੁੰਦੇ ਜਾਵਾਂਗੇ। ਇਸ ਵਾਸਤੇ ਮੈਂ ਤਾਂ ਚਾਹਾਂਗਾ, ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਇਹ ਭੋਲੀ ਸਰਕਾਰ ਨੂੰ ਕਿ ਇਹਨਾਂ ਨੂੰ, ਅਸੀਂ ਬੜੀ ਸ਼ਾਂਤੀ ਨਾਲ ਜੀ ਰਹੇ ਸੀ,
ਬਸ਼ੀਰ ਜੀ ਸਾਡੇ ਫਾਜ਼ਿਲਕਾ ਦੇ ਬਲਾਕ ਪ੍ਰਧਾਨ ਨੇ, ਸੋ ਸਾਡੇ ਨਾਲ
ਅੱਜ ਸੱਤਰ ਸਾਲ ਹੋ ਗਏ ਇਹਨਾਂ ਨੂੰ ਇਹ ਨਵੇਂ ਨਵੇਂ ਜਿਹੜੇ ਜਿਹੜਾ ਇਸ ਤਰ੍ਹਾਂ ਦਾ ਸਰਮਾਏਦਾਰ ਦੇ ਹੱਕ ਦੇ ਵਿੱਚ ਵਾਰੀ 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 ਇਸ ਤਰ੍ਹਾਂ ਦੀਆਂ ਨੀਤੀਆਂ ਬਣਾਉਣੀਆਂ।
ਉਹ ਆਪਣੇ ਵਿਚਾਰ ਫਿਰ ਬੇਨਤੀ ਹੈ, ਦੋਨੋਂ ਬੁਲਾਰੇ ਵੀ ਥੋੜੇ ਬੋਲਣਾ
ਪੈਸਾ ਤਾਂ ਸਰਮਾਏਦਾਰ ਕੋਲ ਚਲਾ ਹੀ ਜਾਂਦਾ, ਜੇ ਪੈਸਾ ਜਨਤਾ ਕੋਲ ਆਏਗਾ ਤਾਂ ਵਾਪਸ ਜਾਏਗਾ ਉਹਨਾਂ ਦੇ ਕੋਲੇ।
ਸਾਰੇ ਪੰਜਾਬ
ਸਾਡੀ ਖਰੀਦ ਸ਼ਕਤੀ ਨੂੰ ਘਟਾ ਕੇ ਅਗਰ ਇਹ ਸਟਾਕ ਕਰਨਾ ਚਾਹੁੰਦੇ ਨੇ, ਇਹ ਸਭ ਤੋਂ ਭੈੜੀ ਨੀਤੀ ਹੈ।
ਉਹਨਾਂ ਨੂੰ ਬੇਨਤੀ ਕਰਾਂਗੇ ਕਿ ਦਸ।
Thank you.